ਹਾਂਜੀ ਦੋਸਤੋ, ਅੱਜ ਦਿਨ ਮੰਗਲਵਾਰ 17/9/2024 ਤਰੀਕ, ਮਲੋਟ ਮੰਡੀ ਤੋਂ ਲਾਈਵ ਹੋ ਰਹੇ ਹਾਂ। ਮਲੋਟ ਮੰਡੀ ਦੇ ਵਿੱਚ ਅੱਜ ਦੀ ਜਿਹੜੀ ਤਾਜ਼ਾ ਸਥਿਤੀ ਹੈ ਵੈਜੀਟੇਬਲ ਦੀ, ਉਹਦੇ ਤੇ ਅਸੀਂ ਤੁਹਾਨੂੰ ਚਾਨਣਾ ਪਾਵਾਂਗੇ, ਜਿਹਦੇ ਵਿੱਚ ਕੱਦੂ ਤੁਹਾਡਾ ਜੀ 25 ਰੁਪਇਆਂ ਤੋਂ ਲੈ ਕੇ 15 ਰੁਪਈਆਂ ਦੇ ਵਿੱਚ ਵਿਕਿਆ ਜੀ। ਤੋਰੀ 35 ਰੁਪਏ, ਸ਼ਿਮਲਾ ਮਿਰਚ 100 ਤੋਂ 110, ਮਿਰਚ 30 ਤੋਂ 40, ਚੌਲੇ 30 ਤੋਂ 45, ਅਰਬੀ 45 ਤੋਂ 50 ਰੁਪਏ, ਟਮਾਟਰ 20 ਤੋਂ 25 ਰੁਪਏ, ਭਿੰਡੀ 38 ਰੁਪਏ, ਬੈਂਗਣ 20 ਰੁਪਏ ਤੋਂ 25 ਰੁਪਏ, ਆਦਾ 60 ਤੋਂ 65 ਰੁਪਏ, ਗੋਭੀ 40 ਤੋਂ 60 ਰੁਪਏ ਚੰਗੀ ਮਾੜੀ ਅਨੁਸਾਰ, ਫੁੱਲ ਗੋਭੀ, ਬੰਦ ਗੋਭੀ ਤੁਹਾਡੀ 30 ਰੁਪਏ ਹੈ, ਪੇਠਾ 12 ਰੁਪਏ ਹੈ, ਖੱਖੜੀ 15 ਰੁਪਏ ਹੈ। ਉਸ ਤੋਂ ਬਾਅਦ ਜੀ ਖੀਰਾ 30 ਤੋਂ 35 ਰੁਪਏ ਹੈ, ਗਵਾਰੇ ਦੀ ਫਲੀ 80 ਤੋਂ 100 ਰੁਪਏ ਹੈ। ਇਹ ਜਿਹੜੀ ਅੱਜ ਦੇ ਭਾਅ ਸੀਗੇ ਜੀ, ਇਹ ਸਾਡੇ FUKRA BANDA channel ਤੇ ਤੁਸੀਂ ਦੇਖ ਸਕਦੇ ਹੋ। ਸਾਡੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਫੋਲੋ ਕਰ ਲਓ। ਉਸ ਤੋਂ ਬਾਅਦ ਤੁਸੀਂ ਬੈਲ ਆਈਕਨ ਦੀ ਜਿਹੜੀ ਹੈਗੀ ਹੈ ਘੰਟੀ ਜੀ, ਉਹ ਨੱਪ ਦਿਓ, ਤਾਂ ਜੋ ਜਿਹੜੀ ਅਗਲੀ ਵੀਡੀਓ ਹੋਊਗੀ ਤੁਹਾਡੇ ਕੋਲੇ ਉਹਦੀ ਨੋਟੀਫਿਕੇਸ਼ਨ ਆ ਜਾਏਗੀ। ਸ਼ੇਅਰ ਵੀ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ ਤੇ ਤੁਸੀਂ ਸਾਡੇ ਚੈਨਲ ਨੂੰ ਫੋਲੋ ਵੀ ਕਰ ਲਓ।